ਸਿੰਘ ਨਾਮ ਹੈ ਜੀ।
ਕੀ ਗੱਲਬਾਤ ਹੋ ਗਈ?
ਰਾਤ ਨੂੰ ਜੀ ਕਰੀਬਨ 10:30 ਵਜੇ ਦੇ ਟਾਈਮ ਜੀ ਮੈਂ ਆਰਸਮਾ ਚੌਂਕ ਤੇ ਰੇੜੀ ਲਾ ਕੇ ਖੜਾ ਸੀਗਾ ਜੀ।
ਕਿਸ ਚੀਜ਼ ਦੀ ਰੇਹੜੀ ਲਾਉਂਦੇ ਹੋ?
ਜਰਾਬਾਂ ਟੋਪੀ ਵਗੈਰਾ ਦੀ ਰੇੜੀ ਲਾਨਾ ਜੀ ਮੈਂ, ਤੇ ਆਰਸਮਾ ਚੌਂਕ ਕੋਲ ਖੜਾ ਸੀ ਤੇ ਇੱਕ ਬੰਦਾ ਆਂਦਾ ਹੈ ਜੀ ਅਲਟੋ 'ਚ। ਬੰਦਾ ਆ ਕੇ ਸਿੱਧਾ ਸਮਾਨ ਕਢਵਾਉਂਦਾ ਹੈ ਜੀ ਮੇਰੇ ਤੋਂ, ਜਰਾਬਾਂ ਟੋਪੀਆਂ। 750 ਦਾ ਉਹਦਾ ਬਿੱਲ ਬਣਦਾ ਹੈ ਜੀ ਤੇ ਉਸ ਤੋਂ ਬਾਅਦ ਉਹ ਮੈਨੂੰ 200 ਰੁਪਇਆ ਫੜਾਉਂਦਾ ਹੈ। ਮੈਂ ਕਿਹਾ ਵੀਰੇ 200 ਨਹੀਂ 750 ਹੋ ਗਏ। ਉਹ ਕਹਿੰਦਾ ਕਿ ਬਈ ਇਹ ਫੜਨੇ ਆ ਕਿ ਨਹੀਂ ਫੜਨੇ ਆ ਤੂੰ, ਮੈਂ ਪੁਲਿਸ ਮੁਲਾਜ਼ਮ ਹੈ। ਤੇ ਮੈਂ ਕਿਹਾ ਨਹੀਂ ਜੀ ਨਹੀਂ, ਮੈਂ ਕਿਹਾ ਇੰਨੇ 'ਚ ਨਹੀਂ ਪੈਣਾ ਜੀ। ਫਿਰ ਉਹਨੇ ਜਾ ਕੇ ਬੰਦੇ ਬੁਲਾਏ, ਉਹ ਫੋਨ ਕਰਨ ਲੱਗਿਆ ਬੰਦਿਆਂ ਨੂੰ ਜੀ। ਫਿਰ ਉਹ i20 ਗੱਡੀ ਆਈ ਹੈ ਜੀ, ਉਹਦੇ 'ਚ ਚਾਰ ਬੰਦੇ ਆਏ ਸੀਗੇ ਜੀ ਤੇ ਉਹਦੇ 'ਚ ਸੀਆਈ ਬੰਦਾ ਇੱਕ ਬੰਦਾ ਸੀਗਾ ਜੀ ਤੇ ਬਾਕੀ ਤਿੰਨ ਚਾਰ ਹੋਰ ਬੰਦੇ ਸੀਗੇ। ਇਹਨਾਂ ਨੇ
ਉਹ ਵੀ ਮੁਲਾਜ਼ਮ ਸੀਗਾ ਜਿਹੜਾ ਆਇਆ ਸੀ ਬਾਅਦ 'ਚ?
ਹਾਂਜੀ, ਉਹਦੇ 'ਚ ਮੁਲਾਜ਼ਮ ਉਹ ਸੀਆਈ ਬੰਦਾ ਇੱਕ ਬੰਦਾ ਸੀਗਾ, ਬਾਕੀ ਮੈਨੂੰ ਪਤਾ ਨਹੀਂ ਉਹਨਾਂ ਦਾ ਹੋਰਾਂ ਦਾ।
ਕਹਿ ਰਿਹਾ ਸੀਗਾ ਕਿ ਵੀ ਮੁਲਾਜ਼ਮ?
ਸੀਆਈ ਬੰਦਾ ਕਹਿ ਰਿਹਾ ਸੀਗਾ ਜੀ ਕਿ ਤੈਨੂੰ ਪਤਾ ਲੱਗ ਜੂਗਾ ਮੇਰਾ ਹੁਣੇ, ਸੀਆਈ ਬੰਦਾ ਹੈ ਮੈਂ। ਤੇ ਮੈਂ ਜੀ ਮੈਨੂੰ ਗੱਡੀ 'ਚ ਬਿਠਾਉਣ ਲੱਗੇ ਜੀ। ਆਂਦੇ ਸਾਰ ਪਹਿਲਾਂ ਤਾਂ ਉਹਨੇ i20 'ਚ ਗੱਡੀ 'ਚ ਉਤਰੇ ਆ, ਉਹ ਆਂਦੇ ਸਾਰ ਹੀ ਕੁੱਟਮਾਰ ਕੀਤੀ ਹੈ ਮੇਰੀ ਚੰਗੀ ਤਰ੍ਹਾਂ, ਕੜੇ ਕੁੜੇ ਮਾਰੇ ਆ ਜੀ, ਆ ਕੜੇ ਕੁੜੇ ਮਾਰੇ ਆ ਤੇ ਉਹ
ਕਿੱਥੇ ਕਿੱਥੇ ਚੋਟ ਲੱਗੀ ਹੈ? ਤੇ ਪੀਠ ਤੇ ਵੀ ਚੋਟ ਲੱਗੀ ਹੈ?
ਪੀੜ ਤੇ ਵੀ ਮਾਰੀ। ਬਾਕੀ ਮੈਂ ਫੋਨ ਕਰਨ ਲੱਗਿਆ ਸੀਗਾ ਜੀ ਆਪਣੇ ਘਰੇ ਤੇ ਮੇਰਾ ਫੋਨ ਖੋ ਕੇ ਉਹਨਾਂ ਨੇ ਫੋਨ ਫੋੜਤਾ ਮੇਰਾ ਫੋਨ। ਉਹਨਾਂ ਨੇ ਫੋਨ ਫੋੜਤਾ ਤੇ ਉਹ ਉਹਨਾਂ ਨੂੰ ਐ ਲੱਗਿਆ ਸੀਗਾ ਜੀ ਆ ਵੀਡੀਓ ਬਣਾ ਰਿਹਾ ਹੈ।
ਕਿਉਂ ਤੋੜਿਆ ਤੋੜਿਆ ਫੋਨ?
ਮੈਂ ਵੀਡੀਓ ਨਹੀਂ ਬਣਾ ਰਿਹਾ ਸੀ, ਮੈਂ ਆਪਣੇ ਭਰਾ ਨੂੰ ਫੋਨ ਲਾ ਰਿਹਾ ਸੀਗਾ ਜੀ ਤੇ ਉਹਨਾਂ ਨੇ ਫੋਨ ਫੋੜਤਾ। ਸਾਰਿਆਂ ਦੀ ਡਰਿੰਕ ਕੀਤੀ ਵੀ ਸੀ ਜੀ, ਸਾਰਿਆਂ ਦੀ। ਜਿਹੜਾ ਪਹਿਲਾਂ ਆਇਆ ਸੀ ਉਹਦੀ ਵੀ ਡਰਿੰਕ ਕੀਤੀ ਵੀ ਸੀ ਤੇ ਜਿਹੜੇ ਬਾਅਦ ਚੋਂ i20 'ਚ ਆਏ ਆ ਉਹਨਾਂ ਦੀ ਵੀ ਡਰਿੰਕ ਕੀਤੀ ਵੀ ਸੀ ਪੂਰੀ।
ਸਾਰੇ ਹੀ ਆਪਣੇ ਆਪ ਨੂੰ ਮੁਲਾਜ਼ਮ ਦੱਸਦੇ
ਹਾਂਜੀ, ਸਾਰੇ ਮੁਲਾਜ਼ਮ ਦੱਸ ਰਹੇ ਸੀ ਆਪਣੇ ਆਪ ਨੂੰ ਉਹ। ਹਾਂਜੀ, ਤੇ ਉਹ ਮੈਂ ਬਾਅਦ ਚੋਂ ਮੈਨੂੰ ਉਹ ਮੇਰੇ ਭਾਈ ਸਾਹਿਬ ਨੂੰ ਪਤਾ ਲੱਗ ਗਿਆ, ਪਤਾ ਨਹੀਂ ਕਿਵੇਂ ਦੋਸਤ ਨੇ ਫੋਨ ਕਰਤਾ ਸੀ, ਪਤਾ ਨਹੀਂ ਕਿਵੇਂ ਉਹ ਫਿਰ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਏ ਹੈ ਇੱਥੇ ਆਰਸਮਾ ਚੌਂਕ ਤੇ। ਤੇ ਉਹ ਜਿਹੜੇ ਪੁਲਿਸ ਵਾਲੇ ਆਏ ਸੀਗੇ ਉਹ ਕਹਿੰਦੇ ਕਿ ਉਹ ਉਹਨਾਂ ਨੂੰ
ਮਤਲਬ ਮੁਲਾਜ਼ਮ ਮੁਲਾਜ਼ਮ ਵੀ ਕਰਨ ਲੱਗੇ?
ਮੁਲਾਜ਼ਮ ਮੁਲਾਜ਼ਮ ਦੀ ਕਰਨ ਲੱਗੇ ਜੀ। ਸਾਨੂੰ ਤਾਂ ਧਮਕਾ ਹੋ ਰਹੇ ਸੀਗੇ ਜਿਹੜੇ ਪੁਲਿਸ ਵਾਲੇ ਆਏ ਸੀਗੇ ਜੀ।
ਕੀ ਕਹਿੰਦੇ ਤੁਹਾਨੂੰ?
ਪੀਸੀਆਰ ਵਾਲੇ ਕਹਿੰਦੇ ਕਿ ਚਲੋ ਥਾਣੇ ਚੱਲੋ, ਥਾਣੇ ਚੱਲੋ, ਤੇ ਉਹਨਾਂ ਨੂੰ ਕੁਝ ਨਹੀਂ ਕਿਹਾ। ਉਹ ਆਰਾਮ ਨਾਲ ਆਪਣੀ ਗੱਡੀ 'ਚ ਬਹਿ ਕੇ ਆਰਾਮ ਨਾਲ ਉਹਨਾਂ ਦਾ ਪਾਸਾ ਲੈ ਰਹੇ ਸੀਗੇ ਜੀ ਉਹ ਪੀਸੀਆਰ ਵਾਲੇ।
ਇਹ ਗੱਲ ਵੀ ਕਹਿ ਰਹੇ ਸੀ ਵੀ ਤੁਹਾਡੇ ਤੇ ਪਰਚਾ ਪਾ ਦਾਂਗੇ।
ਹਾਂਜੀ, ਉਹ ਮੁੰਡਾ ਕਹਿ ਰਿਹਾ ਸੀ ਪਹਿਲਾਂ ਹੀ, ਜਿਹੜਾ ਉਹ ਪਹਿਲਾਂ ਅਲਟੋ ਵਾਲਾ ਆਇਆ ਸੀ ਉਹ ਵੀ ਕਹਿ ਰਿਹਾ ਸੀ, ਫਿਰ ਸੀਆਈ ਬੰਦਾ ਜਿਹੜਾ i20 'ਚ ਬੰਦਾ ਆਇਆ ਸੀਗਾ ਉਹ ਵੀ ਬਹੁਤ ਬਹੁਤ ਗੱਲਾਂ ਕਹਿ ਰਿਹਾ ਸੀਗਾ ਜੀ।
ਇਹ ਹਸਪਤਾਲ ਕੌਣ ਲੈ ਕੇ ਆਇਆ ਤੁਹਾਨੂੰ?
ਹਸਪਤਾਲ ਮੈਨੂੰ ਮੇਰਾ ਯਾਰ ਦੋਸਤ ਲੈ ਕੇ ਆਇਆ ਜੀ।
ਠੀਕ ਹੈ, ਫਿਰ ਐਡਮਿਟ ਕਿਹਨੇ ਕਰਾਇਆ?
ਐਡਮਿਟ ਉਹ ਯਾਰ ਦੋਸਤ ਦੇ ਪਿੱਛੇ ਪਿੱਛੇ ਮੇਰਾ ਭਰਾ ਆ ਗਿਆ ਸੀਗਾ ਜੀ। ਦੋਨੇ ਜਣੇ ਸੀਗੇ, ਦੋਸਤ ਵੀ ਸੀਗਾ ਤੇ ਭਰਾ ਵੀ ਸੀਗਾ ਮੇਰਾ ਜੀ।
ਹਾਂ, ਫਿਰ ਇੱਥੇ ਤੁਹਾਨੂੰ ਪੂਰਾ ਹੋਸ਼ ਸੀਗਾ?
ਮੈਨੂੰ ਹੋਸ਼ ਤਾਂ ਸੀਗਾ ਜੀ, ਪਰ ਮੇਰੇ ਸਰੀਰ 'ਚ ਵਾਹਵਾ ਦਰਦ ਸੀਗਾ ਤੇ ਮੇਰੇ ਸੱਟ ਸੁੱਟ ਵੱਜੀ ਸੀ ਚੰਗੀ ਤਰ੍ਹਾਂ ਤੇ ਆਹ ਪੂਰਾ ਦਰਦ ਸੀਗਾ ਜੀ ਮੇਰੀ ਬੋਡੀ 'ਚ।
ਹਸਪਤਾਲ
ਅੱਖ ਤੇ ਆ ਪੂਰਾ ਸੁੱਜਿਆ ਪਿਆ ਸੀਗਾ ਜੀ, ਆਹ ਪੂਰਾ ਆਹ ਸੱਟ ਵੱਜੀ ਹੈ।
ਕੀ ਚਾਹੁੰਦੇ ਹੋ? ਕੀ ਚਾਹੁੰਦੇ ਹੋ ਹੁਣ ਤੁਸੀਂ?
ਹੁਣ ਮੈਨੂੰ ਜੀ ਮੇਰਾ ਜਿਹੜਾ ਉਹ ਕੈਸ਼ ਖੋ ਕੇ ਲੈ ਗਏ ਆ ਸਰ, ਉਹਦਾ ਹੱਲ ਕੀਤਾ ਜਾਵੇ ਤੇ ਮੇਰੀ ਜਿਹੜੀ ਉਹ ਕਾਰਵਾਈ ਪੂਰੀ ਕੀਤੀ ਜਾਵੇ ਉਹਨਾਂ ਬੰਦਿਆਂ ਤੇ।
ਚਾਹੋਗੇ ਇਸ ਬਾਰੇ?
ਇਹ ਸਾਡੇ ਕੋਲੇ MLR ਆਈ ਹੈ ਜੀ, ਥਾਣਾ ਕੋਤਵਾਲੀ ਦਾ ਏਰੀਆ ਆਰਿਆ ਸਮਾਜ 'ਚ ਇਹ ਮੁੰਡਾ ਜਿਹੜਾ ਦਾਖਲ ਹੋਇਆ ਹੈ, ਇਹ ਰੇਹੜੀ ਲਾਉਂਦਾ ਹੈ ਤੇ ਕੁਝ ਪੈਸਿਆਂ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ। ਟੋਪੀ ਖਰੀਦਣ ਆਏ ਸੀ ਉਹ, ਉਸ ਤੋਂ ਬਾਅਦ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਜੋ ਉਹਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਤੇ ਉਸ ਤੋਂ ਬਾਅਦ ਉਹਨੇ ਫੋਨ ਕਰਕੇ ਕੋਈ ਆਪਦੇ ਬੰਦੇ ਹੋਰ ਬੁਲਾ ਲਏ ਤੇ ਇਹਨਾਂ ਦਾ ਝਗੜਾ ਹੋਇਆ। MLR ਇਹਨਾਂ ਦੀ ਆ ਗਈ ਹੈ, ਸਟੇਟਮੈਂਟ ਲਿਖ ਲਈ ਹੈ, ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ।
ਸਰ, ਇੱਕ ਚੀਜ਼ ਪੁੱਛਣਾ ਚਾਹੂੰਗਾ, ਜਦੋਂ ਪੁਲਿਸ ਦੇ ਨਾਂ ਲੈ ਕੇ, ਹੁਣ ਇਹ ਨਹੀਂ ਪਤਾ ਪੁਲਿਸ ਮੁਲਾਜ਼ਮ ਹੈ ਵੀ ਕਿ ਨਹੀਂ ਹੈ, ਕਿਉਂਕਿ ਮੈਂ ਨਹੀਂ ਇਸ ਚੀਜ਼ ਨੂੰ ਕਹਿ ਸਕਦਾ, ਬਟ ਅਗਰ ਪੁਲਿਸ ਤੇ ਐਲੀਗੇਸ਼ਨ ਲੱਗਦੇ ਨੇ ਤੇ ਪੁਲਿਸ ਜਨਤਾ ਦੀ ਰਾਖੀ ਲਈ ਹੁੰਦੀ ਹੈ, ਇਹੋ ਜਿਹੀ ਬਦਨਾਮੀ ਹੋ ਰਹੀ ਹੈ ਤਾਂ ਕੀ ਕਹੋਗੇ ਸਰ?
ਬਿਲਕੁਲ ਸਹੀ ਗੱਲ ਹੈ ਜੀ, ਇਸ ਚੀਜ਼ ਦੀ ਵੱਖਰੀ ਤਸਦੀਕ ਕਰੀ ਜਾਊਗੀ। ਜੇ ਕੋਈ ਇਸ 'ਚ ਪੁਲਿਸ ਮੁਲਾਜ਼ਮ ਦਾ ਫਾਲਟ ਆਉਂਦਾ ਹੈ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।
Thank you.